ਖਬਰ ਫਿਲੌਰ ਤੋਂ ਹੈ, ਜਿੱਥੇ ਕਿ ਮੁੱਖ ਮਾਰਗ ਤੇ ਲੁਧਿਆਣਾ ਵੱਲ ਜਾ ਰਹੀ ਸਵਾਰੀਆਂ ਨਾਲ ਭਰੀ ਬੱਸ ਅਚਾਨਕ ਸੰਤੁਲਨ ਖੋ ਬੈਠੀ ਤੇ ਸੜਕ ਵਿਚਕਾਰ ਲੱਗੇ ਲੋਹੇ ਦੇ ਬੈਰੀਕੇਡਸ ਤੋੜ ਕੇ ਦੂਸਰੀ ਸਾਈਡ ਸੜਕ ਤੇ ਚਲੀ ਗਈ। ਉਕਤ ਹਾਦਸੇ ਤੋਂ ਬਾਅਦ ਜਿੱਥੇ ਬੱਸ ਸੜਕ ਵਿਚਕਾਰ ਬਣੇ ਬੈਰੀਕੇਡਸ ਵਿੱਚ ਫਸ ਗਈ, ਉੱਥੇ ਹੀ ਹਾਦਸੇ ਦੌਰਾਨ ਬੱਸ ਵਿੱਚ ਸਵਾਰ ਸਵਾਰੀਆਂ ਦਾ ਬਚਾਅ ਹੋ ਗਿਆ। ਹਾਦਸੇ ਸੰਬੰਧੀ ਜਾਣਕਾਰੀ ਦਿੰਦਿਆਂ ਮੌਕੇ ਤੇ ਮੌਜੂਦ ਬੱਸ ਦੇ ਡਰਾਈਵਰ ਕੁਲਦੀਪ ਸਿੰਘ ਨੇ ਦੱਸਿਆ ਕਿ ਉਹ ਹੁਸ਼ਿਆਰਪੁਰ ਤੋਂ ਸਵਾਰੀਆਂ ਲੈ ਕੇ ਲੁਧਿਆਣਾ ਜਾ ਰਿਹਾ ਸੀ ਕਿ ਅਚਾਨਕ ਰਾਮਗੜ੍ਹ ਬਾਈਪਾਸ ਲਾਗੇ ਬੱਸ ਵਿੱਚ ਕੋਈ ਤਕਨੀਕੀ ਖਰਾਬੀ ਆ ਗਈ, ਜਿਸ ਕਾਰਨ ਇਹ ਹਾਦਸਾ ਵਾਪਰ ਗਿਆ।
ਭਾਜੀ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ?
ਕੁਲਦੀਪ ਸਿੰਘ ਹੈ ਜੀ ਮੇਰਾ ਨਾਮ।
ਤੇ ਕੀ ਗੱਲ ਕੀ ਹੋਈ ਆ?
ਪਤਾ ਨਹੀਂ ਲੱਗਿਆ ਜੀ, ਮੂਹਰੇ ਖਣੀ ਕੋ ਖਲ ਖਲ ਗਈ, ਕਦੋਂ ਗੱਡੀ ਖਿੱਚ ਕੇ ਤੇ ਵੜ ਗਈ।
ਕਿੱਥੋਂ ਕਿੱਥੇ ਜਾ ਰਿਹਾ ਸੀ?
ਇੱਥੋਂ ਹੁਸ਼ਿਆਰਪੁਰੋਂ ਆਇਆ ਸੀ, ਲੁਧਿਆਣੇ ਜਾ ਰਿਹਾ ਸੀ।
ਹੈ?
ਹੁਸ਼ਿਆਰਪੁਰੋਂ ਆਇਆ ਸੀ, ਲੁਧਿਆਣੇ ਜਾ ਰਿਹਾ ਸੀ।
ਕੀ ਗੱਲ ਕੀ ਹੋਈ ਆ?
ਉਹ ਮੂਹਰੇ ਕੋ ਖੁੱਲ ਖਲ ਗਿਆ ਜੀ ਇਹਦਾ।
ਹਾਂਜੀ, ਇਹ ਕੀ ਕਹਿਣਾ ਚਾਹੁੰਦੇ ਆ? ਕੋਈ
ਕੀ ਕਹਿਣਾ ਕਰਨਾ ਜੀ, ਹੁਣ ਤਾਂ ਪਤਾ ਲੱਗੂ ਥੱਲੇ ਵੜ ਕੇ ਹੀ।
ਹੈ?
ਥੱਲੋਂ ਪਤਾ ਲੱਗੂ ਜੀ ਕੀ ਸਟੀਅਰਿੰਗ ਦਾ ਖੁੱਲਿਆ ਕੋਈ ਕਿ ਟਾਇਰ ਖੁੱਲ ਗਈ।
ਸੱਟਾਂ ਤਾਂ ਨਹੀਂ ਲੱਗੀਆਂ?
ਨਹੀਂ, ਨਹੀਂ, ਕਿਸੇ ਦੇ
ਕਿੰਨੀਆਂ ਸਵਾਰੀਆਂ ਸੀ ਵਿੱਚ?
ਸੀਗੀਆਂ ਸਵਾਰੀਆਂ ਮੇਰੇ ਖਿਆਲ 45 ਹੋਣਗੀਆਂ, 40 45।
40 50 ਹੋ ਸਕਦੀਆਂ।
ਹਾਂ।
ਓਕੇ।
ਉਧਰ ਹਾਦਸੇ ਦੀ ਸੂਚਨਾ ਮਿਲਦੇ ਸਾਰ ਹੀ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਸਰਬਜੀਤ ਸਿੰਘ ਨੇ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚ ਕੇ ਕ੍ਰੇਨ ਦੀ ਮਦਦ ਨਾਲ ਬੱਸ ਨੂੰ ਇੱਕ ਪਾਸੇ ਕਰਵਾ ਕੇ ਟ੍ਰੈਫਿਕ ਨੂੰ ਚਾਲੂ ਕਰਵਾਇਆ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
Hello, hello. ਭਾਜੀ, ਇੱਕ ਫਿਲੌਰ ਹਾਈਵੇ ਤੇ ਐਕਸੀਡੈਂਟ ਹੋਇਆ ਬੱਸ ਦਾ, ਪ੍ਰਾਈਵੇਟ ਬੱਸ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹਦੇ ਵਿੱਚ ਸਾਨੂੰ ਥਾਣਾ ਫਿਲੌਰ ਦੇ ਮੁੱਖ ਮੁਨਸ਼ੀ ਦਾ ਫੋਨ ਆਇਆ ਸੀਗਾ ਜੀ ਤੇ ਇੱਥੇ ਕਿਤੇ ਬ੍ਰਿਜ ਦੇ ਉੱਪਰ ਬੱਸ ਅਨਬੈਲੈਂਸ ਹੋ ਗਈ ਆ। ਤੇ ਆ ਕੇ ਡਰਾਈਵਰ ਤੋਂ ਪਤਾ ਲੱਗਾ ਜੀ, ਕਹਿੰਦਾ ਜੀ ਪਿਛਲਾ ਹਿੱਸਾ ਨਿਕਲ ਗਿਆ ਜੀ ਬੱਸ ਦਾ। ਤੇ ਇਹਨਾਂ ਨੂੰ ਪੁੱਛਿਆ ਗਿਆ ਵੀ ਮੇਨਟੇਨੈਂਸ, ਕਹਿੰਦੇ ਜੀ ਮੈਂ ਤਾਂ ਪਹਿਲੀ ਵਾਰੀ ਆਇਆ ਜੀ, ਗੱਡੀ ਪਹਿਲਾਂ ਕਿਤੋਂ ਆ ਰਹੀ ਸੀ, ਜਿਹਦੇ ਕਾਰਨ ਅਚਾਨਕ ਪਿਛਲਾ ਹਿੱਸਾ ਨਿਕਲਣ ਕਾਰਨ ਗੱਡੀ ਅਨਬੈਲੈਂਸ ਹੋ ਕੇ ਡਿਵਾਈਡਰ ਦੇ ਵਿਚਾਲੇ ਆ ਗਈ ਆ। ਇੰਨਾ ਬਚਾਅ ਰਿਹਾ ਵੀ ਕਿਸੇ ਸਵਾਰੀਆਂ ਨੂੰ ਕੋਈ ਜਾਨੀ ਨੁਕਸਾਨ ਨਹੀਂ।
ਜਾਣਕਾਰੀ ਅਨੁਸਾਰ ਪਤਾ ਲੱਗਾ ਵੀ 40 ਤੋਂ 50 ਦੇ ਕਰੀਬ ਸਵਾਰੀਆਂ, ਸੱਟਾਂ ਤਾਂ ਨਹੀਂ ਲੱਗੀਆਂ?
ਨਹੀਂ, ਨਹੀਂ, ਡਰਾਈਵਰ ਕਹਿੰਦੇ ਕੋਈ ਨਹੀਂ ਆ। ਬਾਕੀ ਪੁੱਛਿਆ ਵੀ ਕਿਸੇ ਨੂੰ ਕੋਈ
ਸਪੀਡ ਤੇ ਬੱਸ ਜਾ ਰਹੀ
ਬਸ ਇੰਨੀ ਕੁ ਸਪੀਡ ਸੀ 50 ਤੋਂ 60, ਕਿਉਂਕਿ ਬ੍ਰਿਜ ਹੈ ਨਾ, ਮੇਨ ਬ੍ਰਿਜ ਹੈ ਹਾਈਵੇ ਦਾ, ਇਸ ਤੇ ਕਰਕੇ ਸਪੀਡ ਵਿੱਚ ਨਹੀਂ ਸੀ, ਇਸੇ ਕਰਕੇ ਬਚਾਅ ਹੋ ਗਿਆ। ਅਦਰਵਾਈਜ਼ 80 90 ਤੇ ਹੁੰਦੀ ਤਾਂ ਫਿਰ ਜ਼ਿਆਦਾ ਨੁਕਸਾਨ ਹੋਇਆ।
ਹਾਈਵੇ ਚੱਲ ਰਿਹਾ ਟ੍ਰੈਫਿਕ?
ਹਾਂਜੀ, ਟ੍ਰੈਫਿਕ ਸਮੂਥ ਚੱਲ ਰਿਹਾ, ਬਟ ਹਲਕਾ ਜਿਹਾ ਜਾਮ ਹੈ, ਉਹ ਅਸੀਂ ਬੱਸ ਨੂੰ ਸਾਈਡ ਤੇ ਕਰਵਾ ਕੇ ਨਿਰਵਿਘਨ ਕਰਵਾ ਦਾਂਗੇ।
ਖਬਰ ਫਿਲੌਰ ਤੋਂ ਹੈ, ਜਿੱਥੇ ਕਿ ਮੁੱਖ ਮਾਰਗ ਤੇ ਲੁਧਿਆਣਾ ਵੱਲ ਜਾ ਰਹੀ ਸਵਾਰੀਆਂ ਨਾਲ ਭਰੀ ਬੱਸ ਅਚਾਨਕ ਸੰਤੁਲਨ ਖੋ ਬੈਠੀ ਤੇ ਸੜਕ ਵਿਚਕਾਰ ਲੱਗੇ ਲੋਹੇ ਦੇ ਬੈਰੀਕੇਡਸ ਤੋੜ ਕੇ ਦੂਸਰੀ ਸਾਈਡ ਸੜਕ ਤੇ ਚਲੀ ਗਈ। ਉਕਤ ਹਾਦਸੇ ਤੋਂ ਬਾਅਦ ਜਿੱਥੇ ਬੱਸ ਸੜਕ ਵਿਚਕਾਰ ਬਣੇ ਬੈਰੀਕੇਡਸ ਵਿੱਚ ਫਸ ਗਈ, ਉੱਥੇ ਹੀ ਹਾਦਸੇ ਦੌਰਾਨ ਬੱਸ ਵਿੱਚ ਸਵਾਰ ਸਵਾਰੀਆਂ ਦਾ ਬਚਾਅ ਹੋ ਗਿਆ। ਹਾਦਸੇ ਸੰਬੰਧੀ ਜਾਣਕਾਰੀ ਦਿੰਦਿਆਂ ਮੌਕੇ ਤੇ ਮੌਜੂਦ ਬੱਸ ਦੇ ਡਰਾਈਵਰ ਕੁਲਦੀਪ ਸਿੰਘ ਨੇ ਦੱਸਿਆ ਕਿ ਉਹ ਹੁਸ਼ਿਆਰਪੁਰ ਤੋਂ ਸਵਾਰੀਆਂ ਲੈ ਕੇ ਲੁਧਿਆਣਾ ਜਾ ਰਿਹਾ ਸੀ ਕਿ ਅਚਾਨਕ ਰਾਮਗੜ੍ਹ ਬਾਈਪਾਸ ਲਾਗੇ ਬੱਸ ਵਿੱਚ ਕੋਈ ਤਕਨੀਕੀ ਖਰਾਬੀ ਆ ਗਈ, ਜਿਸ ਕਾਰਨ ਇਹ ਹਾਦਸਾ ਵਾਪਰ ਗਿਆ। ਉਧਰ ਹਾਦਸੇ ਦੀ ਸੂਚਨਾ ਮਿਲਦੇ ਸਾਰ ਹੀ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਸਰਬਜੀਤ ਸਿੰਘ ਨੇ ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚ ਕੇ ਕ੍ਰੇਨ ਦੀ ਮਦਦ ਨਾਲ ਬੱਸ ਨੂੰ ਇੱਕ ਪਾਸੇ ਕਰਵਾ ਕੇ ਟ੍ਰੈਫਿਕ ਨੂੰ ਚਾਲੂ ਕਰਵਾਇਆ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।